ਬਾਈ ਯਾਰ ਕਰ ਗਿੱਲ, ਉਹ ਗੁਰਪ੍ਰੀਤ ਨੂੰ ਪੁੱਛ ਲੈ ਯਾਰ, ਉਹ ਵਿਆਜ ਤੇ ਪੈਸੇ ਦਿੰਦੀ ਹੁੰਦੇ ਨੇ। ਆਪਾਂ ਵਿਆਜ ਦੇਣਾ ਯਾਰ, ਆਪਣਾ ਕੋਈ ਫ੍ਰੀ 'ਚ ਗੱਲ ਹੈ ਕੋਈ ਹੈ ਨਾ, ਵਿਆਜ ਦੇ ਦਾਂਗੇ ਆਪਾਂ। ਜਾਂ ਤੂੰ ਬਾਈ ਬਣ ਕੇ ਜਿਵੇਂ ਮਰਜ਼ੀ ਕਰ, ਮਾੜਾ ਜਿਹਾ ਕਰ ਯਾਰ, ਹੋਰ ਕਰੀ ਯਾਰ, ਪੁੱਛ ਬਾਈ ਬਣ ਕੇ ਉਹਨਾਂ ਨੂੰ।
ਹੈਲੋ ਬਾਈ, ਸਰ ਗਿਆ ਬਸ, ਕੋਈ ਨਾ, ਠੀਕ ਹੈ।
ਕੀ ਹੋ ਰਿਹਾ ਤੈਨੂੰ? ਇਹ ਦਿਮਾਗ ਹਿੱਲਿਆ ਤੇਰਾ?
ਸਰ ਗਿਆ।
ਕੀ ਸਰ ਗਿਆ?
ਪੈਸੇ ਸਰ ਗਏ, ਗੱਲ ਹੋ ਗਈ।
ਕਾਹਦਾ ਸਰ ਗਿਆ? ਹੋ ਗਈ।
ਲੈ ਤੂੰ ਤਾਂ ਕੱਚੀ ਸਮਝੀ ਵੀ ਕੱਚੀਆਂ ਗੀਆਂ, ਗੱਲ ਅੜੀ ਹੋ ਗਈ ਪੈਸਿਆਂ ਬਾਰੇ।
ਕੀ ਗੱਲ ਹੋ ਗਈ, ਦੱਸ ਤਾਂ ਦੇ।
ਪੰਜ ਲੱਖ ਰੁਪਏ ਦਾ ਕੰਮ ਹੋ ਗਿਆ।
ਕਿਵੇਂ ਹੋ ਗਿਆ ਪੰਜ ਲੱਖ ਦਾ?
ਲੈ ਤੂੰ ਕਿਹਾ ਦੀ ਉਹ ਵੀ ਦ- ਅਮ, ਪੁੱਛਿਆ ਦਾਦੀ ਨੇ, ਪੇਕੇ ਦਾਦੀ ਨੇ ਗੱਲ ਕਰ ਲਈ, ਪੰਜ ਲੱਖ ਦਾ ਹੱਲ ਤੇਰਾ ਹੋ ਗਿਆ।
ਹਾਂ ਹਾਂ, ਦੇ ਆਏ ਪੰਜ ਲੱਖ ਉਹ?
ਹਾਂ, ਪੰਜ ਲੱਖ ਮੰਨ ਗਏ, ਉਹ ਵੀ ਦੇਵਾਂਗੇ।
ਅੱਛਾ ਚੱਲ ਸ਼ੁਕਰ ਆ ਯਾਰ ਇਹ ਤਾਂ।
ਹੂੰ।
ਬਾਕੀ ਬਈ ਹੋਰ ਵੀ ਚਾਹੀਦਾ, ਪੰਜ ਨਾਲ ਨਹੀਂ ਸਰਨਾ।
ਚੱਲ ਕੋਈ ਨਾ, ਬਾਕੀ ਵਿਚੋਲਾ ਕਹਿ ਕੇ ਵੀ ਦਊਂਗਾ ਪੈਸੇ ਮੈਂ।
ਉਹ ਤਿੰਨ ਲੱਖ ਕਹਿੰਦਾ ਜੀ, ਤਿੰਨ ਲੱਖ ਹੀ ਕਰੂਗਾ ਉਹ ਤਾਂ। ਬਾਕੀ ਫਿਰ ਚੱਲ
ਫਿਰ ਸਰ ਜੂਗਾ ਬਸ, ਇੰਨੇ ਕਿੰਨੇ ਕਿੰਨੇ ਕੁ ਪੈਸੇ ਲੱਗਣਗੇ?
ਸਰ ਜੂਗਾ। ਤਿੰਨ ਲੱਖ ਦਾ ਨਗਦੀ ਦੇ ਦੂ ਆਪਾਂ ਨੂੰ, ਚੱਲ ਉਹ ਬਾਕੀ ਫਰਨੀਚਰ ਕਹਿੰਦੇ ਇੱਕ ਅੱਧੀ ਚੀਜ਼ ਹੋਰ ਚੁਕਾ ਦੂਗਾ ਉਹ। ਜਿਹੜਾ ਤਿੰਨ ਲੱਖ ਦੇਊਗਾ ਦੇਖ, ਉਹਦਾ ਆਪਾਂ ਸ਼ਾਂਪਾਂ ਦਾ ਕਰ ਲਾਂਗੇ, ਪੰਜ ਸ਼ਾਂਪਾਂ ਹੀ ਨੇ, ਉਹ ਸ਼ਾਂਪਾਂ ਦਾ ਬਣ ਜੂਗਾ, ਠੀਕ ਹੈ। ਤੇ ਜਿਹੜੇ ਬੇਬੇ ਵਾਲਾ ਦੇਣਗੇ ਉਹ ਉਹ ਆਪਾਂ ਦੇਖ ਲੈਣੇ ਆ। ਹੈ ਬੇਬੇ, ਪਰ ਉਹ ਹੋ ਗਈ ਗੱਲ ਉੱਥੇ ਹੈਂ?
ਹਾਂ ਤਾਂ ਹਾਂ, ਹੋ ਗਈ ਪੁੱਤ ਤਾਂ ਗੱਲ।
ਕੀ ਕਹਿੰਦੇ, ਪੰਜ ਲੱਖ ਦੇ ਦਾਂਗੇ?
ਹਾਂ, ਇਹ ਜਵਾਬ ਨਹੀਂ ਦਿੰਦੇ ਹੈਗੇ ਉਹ, ਦੇ ਦਾਂਗੇ ਮੈਂ ਪੰਜ ਲੱਖ।
ਚੱਲ ਸ਼ੁਕਰ ਹੈ, ਹੁਣ ਤਾਂ ਵਧੀਆ ਹੋ ਗਿਆ ਨਾ। ਚੱਲ ਹੁਣ ਐਂ ਦੇਖੋ ਤੁਸੀਂ ਵੀ ਪੰਜ ਤਾਂ ਉਹ ਹੋ ਗਿਆ, ਚੱਲ ਤਿੰਨ ਵਿਚੋਲਾ ਕਹਿੰਦਾ ਸੀ ਦੇ ਦੂ ਹਨਾ, ਬਾਕੀ ਉਹਦਾ ਹੋ ਗਿਆ ਵੀ ਆਪਣਾ ਸਰ ਜੂਗਾ।
ਹੋਰ। ਹੂੰ। ਹਾਂ। ਹਾਂ, ਅੱਠ।
ਹੁਣ ਜਿਹੜੇ ਪਾਉਣਾ ਪੂਣਾ ਕੀ ਆ, ਪ੍ਰਾਹੁਣੇ ਨੂੰ ਕਿਵੇਂ ਗੱਲਬਾਤ, ਉਹ ਸਲਾਹ ਕਰ ਲਓ ਤੁਸੀਂ।
ਮੇਰੀ ਗੱਲ ਸੁਣ ਪੁੱਤ, ਆਪਾਂ ਲੜੀ ਪਾ ਦਾਂਗੇ ਆਪਾਂ ਇੱਕ।
ਹਾਂ। ਅੱਛਾ।
ਕਿਉਂ ਲੜੀ ਤਾਂ ਲੜੀਓ ਵੱਜੂ, ਕੜਾ ਤਾਂ ਕੜਾ ਹੀ ਵੱਜਣਾ ਹੈਗਾ। ਉਹ ਲੜੀ ਵੱਜੂ, ਆਪਾਂ ਭਰੇ ਜੁੜੀਆਂ 'ਚ ਸੋਹਣੇ ਲੱਗਾਂਗੇ।
ਹਾਂ, ਤੂੰ ਦੱਸ ਵੀ ਕਿਵੇਂ ਕਈ ਕਰੀ ਕੜਾ ਪਾਈਏ ਕਿਵੇਂ, ਦੇਖ ਲਓ ਬਾਕੀ
ਆਪਾਂ ਐਂ ਕਰਦੇ ਆ, ਦੋ ਦੋ ਤੋਲੇ ਦੀ ਚੈਨੀ ਪਾ ਦਿੰਦੇ ਆਂਗੇ ਨਾ, ਸੋਹਣੀ ਲੱਗੂ ਵਧੀਆ।
ਦੇਖ ਲਓ। ਮੈਂ ਇੱਕ ਚੀਜ਼ ਵਾਲੀ ਬੁਰੀ ਜੀ, ਮੈਂ ਇੱਕ ਚੀਜ਼।
ਪੁੱਤ ਤੂੰ ਮੇਰੀ ਗੱਲ ਸੁਣ, ਤੂੰ ਇਹ ਗੱਲ ਤਾਂ ਤੂੰ ਬੌਲੀ ਹੈਗੀ ਦੇਖਾ, ਤੂੰ ਸਿਆਣੀ ਗੱਲ ਕਰਦੇ ਨੇ।
ਹਾਂ,
ਇੱਦੋਂ ਤਾਂ ਫਿਰ ਤੁਸੀਂ ਤੋਲੇ ਤੋਲੇ ਦੀਆਂ ਚੀਜ਼ਾਂ ਹੀ ਦੋ ਪਾ ਦਿਓ, ਨਾਲੇ ਸੋਹਣੇ ਲੱਗੋਗੇ ਤੁਸੀਂ।
ਤੋਲੇ ਤੋਲੇ ਦੀ ਹੌਲੀ ਜਿਹੀ ਬਲੀ ਬਣੂ, ਮੈਂ ਤਾਂ ਕਹਿੰਦਾ।
ਇੱਕ ਕਿਹਨੇ ਦੇਖਿਆ ਹੈਗਾ ਬੌਲੀਏ? ਨਹੀਂ, ਕੁਛ ਨਹੀਂ ਹੁੰਦਾ ਹੈਗਾ। ਮਖਾ ਬਾਹਲਾ ਬਾਹਲਾ ਕਰਦੇ ਹੋ ਤੁਸੀਂ।
ਪਰ ਆਪਾਂ ਆਪਾਂ ਐਂ ਕਰਦੇ, ਸਵਾ ਸਵਾ ਤੋਲੇ ਦੇ ਦੋਨੇ ਚੀਜ਼ਾਂ ਕਰ ਲਓ, ਕਿਉਂ ਬਈ
ਸਵਾ ਸਵਾ ਤੋਲੇ ਦੀਆਂ ਦੋਨੇ ਕਰ ਲਿਆ, ਐਂ ਕਰ
ਚੱਲ ਦੇਖ ਲਓ, ਬਾਕੀ ਪਤਾ ਨਹੀਂ ਸੀ ਚੱਲ ਦੋ ਦੀ ਪਾ ਦਿੰਦੇ, ਸੋਹਣੀ ਲੱਗਦੀ।
ਦੋ ਚੀਜ਼ਾਂ ਬਣ ਜਾਣਗੀਆਂ। ਉਹ ਐ ਇੱਕ ਕਿਹੜਾ ਦੇਖਣਾ ਕਿਸੇ ਨੇ ਵੀ ਤੋਲਾ ਕਿ ਦੋ ਤੋਲਾ, ਕਿਹੜਾ ਤੋਲ ਕੇ ਦੇਖਦਾ ਉੱਥੇ ਅਗਲਾ ਵੀ।
ਦੋਲਾ ਕੇ
ਦੋ ਚੀਜ਼ਾਂ ਦੋ ਚੀਜ਼ਾਂ ਨਾਲ ਉਹ ਕੜਾ ਪਾਇਆ ਨਾਲ ਉਹ ਚੈਨੀ ਪਾਈ।
ਹੂੰ, ਬੱਲੇ ਬੱਲੇ ਹੋ ਜਾਂਦੀ ਹੈਗੀ।
ਬਾਕੀ ਤੁਹਾਡੀ ਮਰਜ਼ੀ ਹੈ ਭਾਈ।
ਹਾਂ, ਪੰਜ ਸ਼ਾਂਪਾਂ ਹੋ ਗਈਆਂ ਨਾ, ਬਾਕੀ ਉਹਨਾਂ ਦੇ ਪ੍ਰਾਹੁਣੇ ਨੂੰ ਵੀ ਕਾਂਟੇ ਕੁੰਡੇ ਪਾਉਣੇ ਪੈਣਗੇ।
ਹਾਂ,
ਪਰੌਣੇ ਨੂੰ ਕਾਂਟੇ ਪਾਏਂਗਾ ਤੂੰ? ਕੁੜੀ ਨੂੰ ਪਾਵਾਂਗੇ ਕਾਂਟੇ, ਤੇਰਾ ਸਰਿਆ ਪਿਆ।
ਹੋਰ ਉਹ ਕੁੜੀ ਨੂੰ ਚੱਲ ਆ ਕੋਈ ਨਾ, ਉਹ ਭੈਣ ਚੋ ਭੁੱਲ ਜਾਂਦੇ ਦਿਮਾਗ ਚੋਂ। ਚਲੋ ਪ੍ਰਾਹੁਣੇ ਨੂੰ ਕੁਛ ਕਰਾਉਣਾ ਪਊ ਮਾੜਾ ਮੋਟਾ, ਕੁੜੀ ਨੂੰ ਤਾਂ ਕਾਂਟੇ ਹੋ ਗਏ ਉਹਨਾਂ ਦੀ ਨੂੰ ਪ੍ਰਾਹੁਣੇ ਵਾਸਤੇ।
ਬਸ ਚੈਨੀ ਉਹਨੂੰ ਚੈਨੀ ਪਾ ਦਾਂਗੇ ਬਸ।
ਹੁਣ ਚੰਗੀ ਫਿਰ
ਉਹ ਯਾਰ ਚੈਨੀ ਤਾਂ ਆਪਣੇ ਪ੍ਰਾਹੁਣੇ ਨੂੰ ਪਾਵਾਂਗੇ, ਜਿਹੜੀ ਉਹਦੀ ਕੁੜੀ ਦਾ ਪ੍ਰਾਹੁਣਾ ਉਹਦੀ ਗੱਲ ਕਰਦਾ ਮੈਂ।
ਬੌਲਿਆ ਇੰਨੇ ਵਾਧੇ ਕਾਹਨੂੰ ਵਧਾਉਣਾ ਹੈ? ਤੂੰ ਚਵਾਨੀ ਭਰ ਛਾਂਪ ਪਾ ਦਾਂਗੇ ਆਪਾਂ।
ਉਹ ਉਹ ਫੇਰ ਨਾ ਮੂੰਹ ਮੋਟਾ ਕਰਨਾ।
ਤੂੰ ਨਹੀਂ ਪੁੱਤ, ਤੂੰ ਨਿਆਣਾ ਹੈਗਾ। ਛਾਂਪਾਂ ਬਣੀਆਂ ਆਈਆਂ ਨੇ ਪਹਿਲੇ ਦਿਨੋਂ।
ਅੱਛਾ, ਕੁੜੀ ਦਾ ਕਾਂਟੇ ਪਾਉਣੇ ਪੈਣੇ ਫਿਰ ਉਹਨਾਂ ਦੇ ਨੂੰ।
ਹਾਂ, ਛਾਂਪਾਂ ਪਾਵਾਂਗੇ ਆਪਾਂ, ਪੰਜ ਛਾਂਪਾਂ ਉਹਨਾਂ 'ਚ ਆ ਗਈਆਂ
ਹੁਣ ਤਾਂ ਕਾਂਟੇ ਪਾਵਾਂਗੇ, ਹੁਣ ਤਾਂ ਆਪਣੇ ਘਰ ਦੀ ਕੁੜੀ ਐ, ਹੁਣ ਤਾਂ ਪਾਉਣੀ ਪੈਣਗੇ।
ਹੂੰ।
ਤੇ ਉਹ ਪੰਜ 'ਚ ਆ ਗਈਆਂ ਸਾਰੀਆਂ।
ਅੱਛਾ,
ਹਾਂ, ਦੋ ਮਾਮਿਆਂ ਦੇ ਹੋ ਗਈਆਂ, ਇੱਕ ਉਹਨਾਂ ਦੇ ਪ੍ਰਾਹੁਣੇ ਦੀ ਹੋ ਗਈ, ਇੱਕ ਸਹੁਰੇ ਦੀ ਹੋ ਗਈ, ਤੇ ਪੰਜਵੀਂ ਆਪਣੇ ਉਹਨਾਂ ਦੀ ਨਣਦੋਈਏ ਦੀ ਹੋ ਗਈ।
ਠੀਕ ਹੈ। ਠੀਕ ਹੈ। ਅੱਛਾ।
ਬੇਬੇ ਹੌਲੀ ਕਰਾ ਦਿਓ, ਇੰਨਾ ਕੀ ਭਾਰੀ ਕੀ ਜ਼ਰੂਰੀ ਹੈ ਕਰਾਉਣ ਦਾ, ਹੌਲੀ ਚੀਜ਼ ਕਰਾ ਦਿਓ।
ਹੌਲੀਆਂ ਬਈ ਹੌਲੀਆਂ, ਕੱਲ੍ਹ ਨੂੰ ਅਗਲਾ ਰਿਸ਼ਤੇ ਦਾ ਕੰਮ ਹੈ, ਤੈਨੂੰ ਸਾਰੀ ਉਮਰ ਸੁਣਾਈ ਜਾਣਗੇ ਵੀ ਮਾੜੀਆਂ ਮਾੜੀਆਂ ਪਾਤੀਆਂ।
ਕੁਛ ਨਹੀਂ ਹੁੰਦਾ, ਉਹ ਵੀ ਹੁਣ ਉਹ ਕਰਨਗੇ।
ਉਹ ਤੈਨੂੰ ਨਹੀਂ ਪਤਾ ਗੱਲਾਂ ਦਾ, ਬਾਅਦ ਚ ਇਹ ਬੁੜੀਆਂ ਦੇ ਕੰਮ ਹੀ ਹੁੰਦੇ ਨੇ, ਕਹਿੰਦੇ ਵੀ ਸਾਰੀ ਉਮਰ ਸੁਣਾਈ ਜਾਣਗੇ ਉਹ।
ਉਹ ਤੇਰੀ ਮਰਜ਼ੀ ਹੈ ਭਾਈ।
ਹੁਣ ਲੱਖ ਦੋ ਲੱਖ ਹੋਰ ਲੱਗ ਜੂ ਯਾਰ, ਜੋ ਪੰਗਾ ਲੈਤੇ ਹੀ ਹੁਣ ਸ਼ਰਤ ਤਾਂ ਹੈ ਹੀ ਨਹੀਂ। ਦੇਖ
ਨਾਲੇ ਕਿੱਡੀ ਗੱਲ ਹੈ, ਇਹ ਕਰਾਉਣੇ ਲੱਗੇ ਆ ਹੁਣ।
ਇਹ ਕਿ ਨਹੀਂ ਉਹ ਤੇਰੇ।
ਜੋ ਕਰਾਉਣ ਨੂੰ ਦੇਖੀਏ ਹੁਣ ਕਾਹਦੇ ਪਿੱਛੇ ਕਹਾਉਣਾ ਫਿਰ, ਹੁਣ ਹੱਲ ਤਾਂ ਹੋ ਹੀ ਗਿਆ ਆਪਣਾ। ਦੇਖ ਮੈਨੂੰ ਤਾਂ ਲੱਗਦਾ ਵੀ ਲੱਗ ਜੂ, ਕੋਈ ਹੋਰ ਪੈਸੇ ਦੀ ਲੋੜ ਪਊਗੀ।
ਨਾ ਨਾ ਲੱਗ ਗਿਆ ਪੁੱਤ, ਇਹ ਕਹਿੰਦੇ ਨਾ ਨਾ ਬਸ ਆਪਾਂ ਲੋੜ ਹੀ ਨਹੀਂ ਹੈਗੀ ਆੜਤੀ ਦੀ, ਆਪਣਾ ਸਰ
ਇਹ ਫਿਰ ਆੜ੍ਹਤੀ ਆ ਤਾਂ ਹੁਣ ਦੇਖ ਹਾਂ ਨਹੀਂ ਕਰਦਾ ਪਈ, ਮੈਨੂੰ
ਸਰਜੂ ਵਿੱਚ ਹੀ ਸਰਜੂ ਬਸ।
ਗਿਆ।
ਸਰਨਾ ਨਹੀਂ ਮੈਨੂੰ ਐਂ ਲੱਗਦਾ। ਬਾਕੀ ਤੂੰ
ਨਹੀਂ ਸਰਜੂ ਪੁੱਤ, ਆਪਾਂ ਹੱਥ ਕੁੱਟ ਕੇ ਸਾਰ ਲਾਂਗੇ।
ਚਲੋ ਦੇਖ, ਪੈਲਸ ਵਾਲਾ ਤਾਂ ਉਹਨਾਂ ਨੇ ਕਹਿਤਾ, ਪੈਲਸ ਵਾਲਾ ਉਹ ਆਪ ਹੀ ਕਰਨਗੇ, ਦੋ ਤਿੰਨ ਲੱਖ ਲੱਗੂ ਉਹ ਆਪ ਹੀ ਕਰਨਗੇ ਪੈਲਸ ਵਾਲਾ ਦਾ।
ਹਾਂ। ਹੂੰ
ਆਪਾਂ ਤਾਂ ਇੱਕ ਤਾਂ ਸੋਨੇ ਵਾਲਾ ਹੋ ਗਿਆ ਮੇਨ ਤਾਂ, ਠੀਕ ਹੈ, ਕੱਪੜਾ ਜਿਹੜਾ ਹੋ ਗਿਆ, ਫਰਨੀਚਰ ਚੱਲ ਵਿਚੋਲਾ ਚੁਕਾ ਦੂਗਾ, ਇਹੀ ਚੱਕਰ ਹੈ।
ਹੂੰ ਹੂੰ
ਜੇ ਲੋੜ ਆਪਾਂ ਵੀ ਲੱਖ ਦੋ ਲੱਖ ਦੀ ਨੂੰ ਹੋਰ ਪੁੱਛ ਲੈਂਦੇ ਹਾਂ,
ਕੋਈ ਨਾ, ਕੁਛ ਨਹੀਂ ਹੁੰਦਾ, ਸਰਜੂ ਆਪਾਂ ਸਾਰ ਲਾਂਗੇ ਵਿੱਚ ਵਿੱਚ ਹੈਗਾ।
ਸਮਝ ਜੂਗਾ।
ਹਾਂ ਨਾ ਸਰਜੂ ਮਾੜਾ ਜਿਹਾ ਆਪਾਂ ਉਹੀ ਲੱਖ ਰੁਪਏ ਆਪਾਂ ਸਿਉਣੇ ਚੋਂ ਘਟਾ ਲਾਂਗੇ, ਥੋੜੇ ਥੋੜੇ ਪਾ ਦਾਂਗੇ, ਹਲਕਾ ਪਾ ਦਾਂਗੇ, ਕੋਈ ਨਹੀਂ ਦੇਖਦਾ ਹੈਗਾ ਬਿੰਦ।
ਬਸ ਸਮਾਨ ਤਾਂ ਇਹੀ ਹੈ ਮੇਨ ਤਾਂ। ਅੱਛਾ ਹਲਕਾ ਪਾ ਦੇ ਮੋਟਾ, ਚਲ ਕਹਾਂ ਤਿੱਥ ਤਿਉਹਾਰ ਬਥੇਰੇ ਆਉਂਦੇ ਨੇ, ਫਿਰ ਪਾ ਦਾਂਗੇ ਹੈਂ।
ਹਾਂ ਵਾਧੂ ਆਉਂਦੇ ਨੇ ਸਾਰਾ ਦਿਨ, ਧੀ ਨੂੰ ਤਾਂ ਸਾਰਾ ਉਮਰ ਹੀ ਦੇਣਾ ਹੈਗਾ।
ਕੁੜੀਆਂ ਸਾਰੀ ਉਮਰ ਹੀ ਦੇਣਾ ਹੁੰਦਾ ਹੈ, ਸਾਰੀ ਉਮਰ ਹੀ ਦੇਣਾ ਹੁੰਦਾ ਹੈ, ਫਿਰ ਦੇ ਦਾਂਗੇ ਕੋਈ ਚੀਜ਼ ਘੱਟ ਵੱਧ ਹੋਈ, ਹੋਰ ਕੀ ਹੈ।
ਹਾਂ ਹਾਂ
ਹੁਣ ਜੇ ਬਈ ਖੜ ਕੇ ਕਰਦੇ ਫਿਰ ਤਾਂ ਆਪਾਂ ਰੰਗ ਲਾਉਂਦੇ, ਫਿਰ ਤਾਂ ਆਪਾਂ ਮੂੰਹ ਮੰਗਿਆ ਦੇਣ ਦੇ, ਪਰ ਉਹਨਾਂ ਕਾਹਲੀ ਨੇ ਕੰਮ ਖਰਾਬ ਕਰਤਾ।
ਹਾਂ
ਹੁਣ ਆਪਣੇ
ਹਾਂ
ਚੱਲ ਕੋਈ ਨਾ, ਵਿੱਚ ਤੇਰੀ ਵਾਰੀ ਹੋ ਜੂਗੀ ਹੁਣ।
ਕੋਈ ਤਿਆਰੀ ਵਿਆਰੀ ਨਹੀਂ ਹੈਗੀ ਸੀ ਨਾ ਯਾਰ, ਜੇ ਆਪਾਂ ਨੂੰ ਉਹਨਾਂ ਦੱਸੇ ਟਾਈਮ ਦਿੱਤਾ ਹੁੰਦਾ ਫਿਰ ਤਾਂ ਆਪਾਂ ਸੋਹਣਾ ਕਰਦੇ, ਹੋਰ ਵਧੀਆ ਕਰਦੇ।
ਚੱਲ ਹਾਂ ਨਾ ਚੱਲ ਕੋਈ ਨਾ, ਬਥੇਰਾ ਸੋਹਣਾ ਬਣ ਜੂ ਫੇਰ ਤਾਂ।
ਚਲ ਉਹਨਾਂ ਵਧੀਆ ਤਾਂ ਗੱਲ ਕਰ ਲਈ। ਮੈਨੂੰ ਗਗਨ ਕਹਿੰਦੀ ਸੀ ਮੈਥੋਂ ਤਾਂ ਨਹੀਂ ਤੇ ਕਿਹਾ ਗਿਆ ਭਾਈ ਮਾਮਾ ਇੱਥੋਂ ਇਹ ਕਹਿੰਦੀ ਮੈਂ ਆਪੀ ਗੱਲ ਕਰ ਦੂੰਗੀ ਬੇਬੇ ਨਾਲ, ਕਹਿੰਦੀ ਚੱਲ ਤਾਂ ਕਰ ਲਈ ਵੀ, ਚੱਲ ਧੰਨਵਾਦ ਉਹਨਾਂ ਵਿਚਾਰਿਆਂ ਦਾ।
ਹੂੰ
ਚੱਲ ਦੇਖਦੇ ਆਂ ਹੁਣ ਸਰਜੂ ਮਲਾ ਸਰੀ ਜਾਵੇ।
ਪੁੱਤ ਮੈਨੂੰ ਤਾਂ ਲੱਗਦਾ ਸਰ ਜੂਗਾ।
ਦੇਣ ਲੈਣ ਵਾਲਾ ਕਿਵੇਂ ਸਿਸਟਮ ਆਪਣਾ ਉਹ ਦੇਖ ਲਓ ਤੁਸੀਂ।
ਦੇਣ ਲੈਣ ਭਾਈ ਦੇਖਾ, ਮੈਂ ਤਾਂ ਤੁਹਾਨੂੰ ਇਹ ਗੱਲ ਕਹਿੰਦੀ ਵੀ ਨਾ ਤਾਂ ਕਿਸੇ ਤੋਂ ਕੱਪੜਾ ਲਓ, ਨਾ ਕਿਸੇ ਨੂੰ ਦਿਓ।
ਅੱਛਾ
ਸਹੀ ਗੱਲ ਹੈ, ਇਹ ਨਹੀਂ ਇਹ ਨਹੀਂ ਆਪਾਂ ਕਰਨਾ, ਲੈਣ ਦੇ ਨਾਲ ਨੀ ਆਪਾਂ ਕਰਨਾ ਹੈਗਾ ਹੁਣ।
ਹਾਂ ਭਾਈ, ਨਾ ਕਿਥੋਂ ਲਓ ਨਾ ਕਿਥੋਂ ਦਿਓ ਬਸ ਫਿਰ ਉਹ ਤਾਂ ਸਾਡੇ ਵਿਆਹ ਤਾਂ ਕਰੀ ਤਾਰਨ ਨਿਬੇੜਤਾ
ਹਾਂ ਮੈਂ ਤੁਹਾਡੇ ਵਿਆਹ ਵਿਆਹ ਭੋਰਾ ਭੋਰਾ ਸਭ ਨੂੰ ਦੇ ਤੇ।
ਬਸ ਹੁਣ।
ਦੇਖ ਭਾਈ ਮੇਰੀ ਗੱਲ ਸੁਣ, ਕੁੜੀਆਂ ਦੇ ਜਿਹੜੇ ਹੁਣ ਪੰਜ ਸੱਤ ਸੂਟ ਦੇਵਾਂਗੇ ਆਪਾਂ, ਲਾ ਲੈ ਸਹੁਰਿਆਂ ਦੀ ਹੁੰਦੀ ਹੈ ਬਰੀ, ਤਾਂ ਆਪਾਂ ਤਾਂ ਜਿਹੜੇ ਪੰਜ ਸੱਤ ਸੂਟ ਦੇਵਾਂਗੇ ਬਰੀ ਦੀ ਮੰਨ, ਉਹ ਉਹ ਬਰੀ ਹੁੰਦੀ ਹੈ, ਉਹ ਵੀ ਕੁੜੀ ਨੂੰ ਦੇਣੇ ਨੇਗੇ।
ਹਾਂ ਮਾਤਾ। ਹਾਂ ਹਾਂ ਉਹ ਵਧੀਆ ਲਿਆਉਣੇ ਪੈਣਗੇ ਉਹ ਤਾਂ,
ਬਈ ਇਹ ਤਾਂ ਬਹੁਤ ਪੈਸਾ ਲੱਗ ਜੂਗਾ।
ਉਹ ਤਾਂ ਮਹਿੰਗੇ ਪੰਜ ਸੂਟ ਤਾਂ ਵਧੀਆ ਦੇਣੇ ਪੈਣਗੇ।
ਪਾਰਲਰ ਦੇ ਖਰਚੇ ਅੱਡ, ਜੁੱਤੀ ਅੱਡ।
ਨਾ ਠੀਕ ਦੇਖ ਦਸ ਬਾਰਾਂ ਸੌ ਵਾਲਾ ਵਧੀਆ ਸੂਟ ਹੋ ਜਾਂਦਾ, ਪੰਦਰਾਂ ਸੌ ਵਾਲਾ ਚੱਲ ਇੰਨਾ ਕੁ ਵਧੀਆ ਹੁੰਦੇ ਨੇਗੇ।
ਨਾ ਆਏ ਨਹੀਂ ਨਹੀਂ ਕੁੜੀ ਦਾ ਵਧੀਆ ਦੇਣਾ ਪਊ ਮਾਤਾ,
ਸੂਟ ਤਾਂ ਬੇਬੇ ਵਧੀਆ ਲੱਗਦੇ ਪੈਣਗੇ, ਇਹ ਨੀ ਸਰਦਾ।
ਐਂ ਤਾਂ ਲੋਟ ਨਹੀਂ ਆਉਣਾ ਕੰਮ। ਬਾਕੀ ਪੱਲ ਪੁੱਲ ਦਾ ਲਹਿੰਗੇ ਲੂੰਗੇ ਹੋਰ ਖਰਚੇ ਵੀ ਹੋਏ, ਜੁੱਤੀਆਂ ਜੋੜੇ ਹੋਰ ਸਮਾਨ ਬਹੁਤ ਆ ਜੂ।
ਜੁੱਤੀਆਂ ਜੋੜੇ
ਹੋਰ ਐਂ ਤਾਂ ਆ ਜੂਗਾ।
ਨਾਲ ਨਾ ਕਰਦੇ ਪੰਜਾਹ ਲੱਖ ਹਜ਼ਾਰ ਲੱਖ ਰੁਪਏ ਵਾਂਗੂ ਲੱਗ ਜੂ ਮੈਨੂੰ ਲੱਗਦਾ, ਇਹ ਕੰਮ ਤੇ ਲੱਗ ਜੂ ਲੱਖ ਰੁਪਈਆ ਹੈਂ।
ਲੱਗ ਜੂ ਆਰਾਮ ਨਾਲ ਵਧੀਆ, ਪਾਰਲਰ ਤੇ ਲੱਗੂਗਾ ਵਧੀਆ।
ਹਾਂ ਲੱਖ ਤਾਂ ਲੱਗ ਜੂ ਭਾਈ।
ਹੋਰ ਵੀ ਕੰਮ ਸਮਾਨ ਬਹੁਤ ਹੈ। ਮੈਂ ਕਹਿੰਦਾ ਵੀ ਆਪਾਂ ਨੂੰ ਬਾਹਲਾ ਨਹੀਂ ਕਰਦੇ, ਮੈਂ ਕਹਿੰਦਾ ਵੀ ਲਓ ਆਪਾਂ ਨੂੰ ਪੰਜ ਲੱਖ ਰੁਪਏ ਹੋਰ ਚਾਹੀਦਾ ਤੇ ਟਾਈਮ ਤੇ ਕੱਚੀ ਗੱਲ ਹੋ ਜੇ। ਹੋਰ ਸਮਾਨ ਬਹੁਤ ਰਹਿਣਾ, ਉਹੀ ਲਾ ਜ਼ਿਆਦਾ ਕਰਾਂਗੇ ਆਪਾਂ।
ਚੱਲ ਦੇਖ ਲੈ ਭਾਈ, ਫਿਰ ਕਿਸੇ ਨੂੰ ਪੁੱਛ ਲਈ, ਨਹੀਂ ਦੇਖ ਲੈ ਜੇ ਸਰ ਜੂ।
ਹੋਰ ਪੁੱਛ ਲਾਂਗੇ ਮੈਂ, ਪੰਜ ਲੱਖ ਰੁਪਏ ਚਾਹੀਦਾ ਆਪਾਂ ਨੂੰ।
ਇੱਕ ਮੈਂ ਗੱਲ ਕਹਾਂ, ਮੈਂ ਕਰਦੀ ਹਾਂ ਬਿਸਤਰਾ ਹੱਲ, ਮੈਂ ਕਰਦਾ ਨਹੀਂ ਹੈਗੀ।
ਹੂੰ
ਗਗਨ ਤੂੰ ਹੱਲ ਭਾਈ ਕਿਵੇਂ ਕਰੇਂਗੀ ਬਿਸਤਰੇ
ਮੈਂ ਬੇਬੇ ਆਪ ਹੀ ਹੱਲ ਕਰੂੰਗੀ। ਮੈਂ ਦੋ ਪੇਟੀਆਂ ਲੈ ਕੇ ਆਈ ਸੀਗੀ, ਉਹ ਉਹ ਤੇ ਇੱਕ ਦੇ ਇੱਕ ਬਿਸਤਰਾ ਹੀ ਪਏ ਨੇ, ਟੱਚ ਵੀ ਨਹੀਂ ਕੀਤਾ।
ਮੈਂ ਕਹਿੰਦੀ ਵੀ ਆਪਾਂ ਇੱਕ ਪੇਟੀ ਕਰਨਾ ਦੇ ਦਿੰਦੇ, ਇੱਕ ਹੀ ਬਿਸਤਰੇ 'ਚ ਪਾ ਕੇ।
ਤੂੰ ਪੁੱਤ ਦੇ ਤਾਂ ਦਿੰਨੀ ਆ, ਤੇਰੀ ਮਾਂ ਨੇ ਕਿਹੜੇ ਲੋਟ ਉਹ ਡਿੱਗ ਭੰਨਾ ਕਰਕੇ ਦਿੱਤੇ ਨੇ, ਆਪਾਂ ਇਹ ਕਿਵੇਂ ਦਿੰਦੇ ਸੋਹਣੇ ਲੱਗਦੇ ਆ।
ਨਾ ਨਾ ਭਾਬੀ, ਮੈਂ ਨਹੀਂ ਉਹ ਲੈ ਕੇ ਆਂਦੀ, ਤੇਰੇ ਪੇਕੇ ਵੀ ਕੀ ਕਹਿਣਗੇ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਬੇਬੇ, ਕੁਛ ਬੇਬੇ ਕੁਛ ਨਹੀਂ ਹੁੰਦਾ। ਮੇਰੇ ਕੋਲ ਮੰਮੀ ਦੀ ਪੇਟੀ ਵੀ ਹੈਗੀ ਹੈ, ਤੁਹਾਡੀ ਪੇਟੀ ਵੀ ਪਈ ਹੈ, ਤੀਜੀ ਪੇਟੀ ਮੇਰੇ ਲਈ ਹੈਗੀ ਹੈ, ਮੈਂ ਕਰਨਾ ਗਾ, ਆਪਾਂ ਕਿਰਨਾ ਦੇ ਦਿੰਦੇ ਆ।
ਉਹ ਐ ਨਹੀਂ ਲੋਟ ਆਉਂਦਾ ਯਾਰ, ਕੱਲ੍ਹ ਉਹ ਕੀ ਕਹਿਣਗੇ।
ਉਹ ਕੁਛ ਨਹੀਂ ਕਹਿੰਦੇ, ਬੰਦੇ ਨਾਲ ਕੀ ਪਤਾ ਕਿਵੇਂ ਬੋਲੀ ਜਾਂਦੇ ਹੋਗੇ।
ਨਾਲ ਪਿੰਡ ਵਾਲੇ ਵੀ ਕੀ ਕਹਿਣਗੇ ਵੀ ਅਸੀਂ ਇੰਨੇ ਦਿੱਤੇ ਤੇ ਵੀ ਗਾਹਾਂ ਨੂੰ
ਨਾਲੇ ਉਹ ਉਹ ਕੀ ਕਹਿਣਗੇ ਤੈਨੂੰ?
ਮੇਰੇ ਹੁੰਦੇ ਟੈਨਸ਼ਨ ਨਾ ਲਓ, ਮੇਰੇ ਹੁੰਦੇ ਟੈਨਸ਼ਨ ਨਾ ਲਓ।
ਕੁੜੀ ਨੂੰ ਦੇ ਦੇ ਉਹਨਾਂ ਨੇ।
ਦੋ ਪੇਟੀਆਂ ਹੈਗੀਆਂ ਨੇ, ਕੀ ਕਰਨਾ ਆਪਾਂ? ਦੋ ਪੇਟੀਆਂ ਹੈਗੀਆਂ ਨੇ, ਆਪਾਂ ਇੱਕ ਇੱਕ ਕਰਨਾ ਦੇ ਦਾਂਗੇ।
ਚੱਲ ਭਾਈ ਫਿਰ ਮੇਰੀ ਗੱਲ ਸੁਣ, ਘਰ
ਨਾਲੇ ਘਰੇ ਘਰੇ ਸਰਜੂ ਵਧੀਆ, ਕੀ ਉਹ ਆਪਾਂ ਖਰਚਾ ਕਰਨਾ ਵਾਧੂ ਦਾ, ਨਾਲੇ
ਅੱਜ ਵੀ ਘਰ ਤੇਰਾ, ਕੱਲ ਵੀ ਤੇਰਾ, ਫਿਰ ਤੇਰੀ ਮਰਜ਼ੀ ਹੈ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਕੁਛ ਨਹੀਂ ਹੁੰਦਾ। ਨਾਲੇ ਆਪਾਂ ਇੰਨੇ ਪੱਟੀਆਂ ਕਰਨਾ ਵੀ ਕੀ ਹੈਗਾ, ਤੁਹਾਡੀ ਪਈ ਹੈ, ਮੰਮੀ ਦੀ ਪਈ ਹੈ।
ਉਹ ਅਗਲਾ ਮੈਨੂੰ ਗਾਹਾਂ ਮੈਨੂੰ ਗਾਹਾਂ ਇਹ ਕਹਿਣਗੇ ਵੀ ਜੇ ਤਾਂ ਸੱਸ ਹੁੰਦੀ ਤਾਂ ਤਾਂ ਨਾ ਦਿੰਦੀ, ਉਹ ਦਾਦੀ ਨੇ ਵੀ ਗਾਹਾਂ ਚਕਾਤੇ।
ਨਾਲੇ ਮੈਂ ਤਾਂ ਬਿਸਤਰੇ ਵਰਤੀ ਨੀ ਹੈਗੇ ਪੇਕਿਆਂ ਵਾਲੇ, ਜਾਂ ਤੁਹਾਡੇ ਬਿਸਤਰੇ ਵਰਤ ਲਈ ਜਾਂ ਮੰਮੀ ਦੇ ਬਿਸਤਰੇ ਵਰਤ ਲਈ।
ਗੱਲ ਤਾਂ ਕਰਨ ਦੀ ਸਿਆਣੀ ਹੈ। ਚੱਲ ਤੁਸੀਂ ਐਂ ਕਰ ਲਓ, ਜੇ ਕੋਈ ਵਹਿਮ ਹੈ, ਪੇਟੀ ਆਪਾਂ ਨਵੀਂ ਲੈ ਲੈਂਦੇ ਹਾਂ ਕੱਲੀ, ਬਿਸਤਰੇ ਉਹ ਪਾ ਦਿੰਦੇ ਹਾਂ।
ਚਲੋ ਭਾਈ,
ਪੇਟੀ ਆਪਣਾ ਵੀ ਕਰਨੀ ਕੀ ਹੈ, ਜੇ ਪੇਟੀ ਘਰੇ ਪਈਆਂ ਨੇਗੀਆਂ,
ਹਾਂ, ਉਹ ਪਈਆਂ ਤਾਂ ਹੈਗੀਆਂ ਨੇ, ਜੇ ਮੈਂ ਤਾਂ ਕਹਿੰਦਾ ਕੋਈ ਵਹਿਮ ਵੂਮ ਇਹਨਾਂ ਨੂੰ ਪੁੱਛ ਲੈ।
ਜਮਾਂ ਨਵੀਂ ਪੇਟੀ ਪਈਆਂ ਨੇ, ਕੀ ਕਰਨਾ ਆਪਣੇ? ਇੱਕ ਆਪਾਂ ਚ ਕਿੰਨਾ ਦੇ ਦੇਣੇ ਹੈਗੇ।
ਚਲੋ ਭਾਈ ਤੁਹਾਡੀ ਮਰਜ਼ੀ ਹੈਗੀ।
ਗੱਲ ਤਾਂ ਸਿਆਣੀ ਹੈ ਦੀ, ਦੇਖ ਉਹ ਪਈਆਂ ਖਰਾਬ ਹੋਈਆਂ, ਤੇਰੀ ਪੇਟੀ ਪਈ ਹੈ, ਦੇਖ ਮਾਤਾ ਵਾਲੀ ਪੇਟੀ ਪਈ ਹੈ, ਦੋ ਪੇਟੀਆਂ ਇਹ ਲਈ ਸੀ, ਇੰਨੇ ਪੇਟੀਆਂ ਕਰਨੇ ਵੀ ਕੀ ਨੇ?
ਨਹੀਂ ਕਹਿੰਦੇ ਤੁਹਾਡਾ,
ਹੁਣ ਤਾਂ ਹਰ ਇੱਕ ਬੈੱਡ ਨੇ, ਅਲਮਾਰ ਘਰੇ ਅਲਮਾਰੀਆਂ ਹੈਗੀਆਂ, ਹਰ ਕੁਛ ਹੈਗਾ।
ਜਮਾਂ ਨਵੀਆਂ ਪਈਆਂ ਨੇ, ਹੁਣ ਤਾਂ ਆਪਣਾ ਵਿਆਹ ਹੋਇਆ ਹਜੇ, ਜਮਾਂ ਨਵੀਆਂ ਪਈਆਂ ਨੇ, ਆਪਾਂ ਕੀ ਕਰਨਾ ਗਾ?
ਚੱਲ ਤੁਹਾਡੀ ਮਰਜ਼ੀ ਹੈ ਭਾਈ, ਦੇ ਦਿਓ ਫਿਰ।
ਹੁਣ ਐਂ ਕਰਨਾ, ਇਹ ਸਰਜੂ ਆਪਣਾ, ਪੇਟੀ ਵੀ ਦਸ ਹਜ਼ਾਰ ਦੀ ਪੇਟੀ ਆਉਂਦੀ ਹੈ, ਬਾਕੀ ਬਿਸਤਰੇ ਇੱਕੀ ਬਿਸਤਰੇ ਕਢਾਈ ਬਣ ਜਾਣੇ, ਫਿਰ ਲੱਖ ਦਾ ਫਾਇਦਾ ਹੋ ਜੂ।
ਨਾਲੇ ਵਿੱਚ ਉਹਦੇ ਬਿਸਤਰੇ ਬਿਸਤਰੇ ਉਹਦੇ ਵਿੱਚ ਪਏ ਨੇਗੇ।
ਕੋਈ ਨਾ, ਆਪਾਂ ਜਦੋਂ ਆਪਣਾ ਕੰਮ ਸੈੱਟ ਹੋ ਗਿਆ, ਇਹਨੂੰ ਆਪਾਂ ਦੁਬਾਰੇ ਲੈ ਕੇ ਦੇ ਦਾਂਗੇ ਜੇ ਲੋੜ ਪਈ, ਜਾਂ ਇਹਦੇ ਖਾਤੇ ਜਮ੍ਹਾਂ ਕਰਾ ਦਾਂਗੇ, ਕੋਈ ਗੱਲ ਨਹੀਂ। ਆਪਾਂ ਨੇ ਕਿਹੜਾ ਕਿਉਂ ਕਰਨਾ ਹੈ, ਘਰ ਦਾ ਘਰ ਇਹਨਾਂ ਇਹਦੀ ਨੇ।
ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਹੁਣ ਤਾਂ ਸਾਰੋ।
ਕਿਵੇਂ ਭਾਈ, ਦੇਖ ਲੈ ਬੇਬੇ, ਤੂੰ ਦੱਸ ਦੇ ਬਾਕੀ।
ਦੇਖ ਲਓ ਭਾਈ ਤੁਹਾਡੀ ਮਰਜ਼ੀ ਜਿਵੇਂ ਕਰਨਾ, ਅੱਜ ਵੀ ਤੇਰਾ ਸਵੇਰੇ ਵੀ ਤੇਰਾ ਹੈ ਨਾ।
ਉਹ ਦੇਖ ਲੈ ਵੀ, ਮਾੜਾ ਮੰਮੀ ਨਾਲ ਗੱਲ ਕਰ ਲੈਂਦੇ, ਉੱਥੇ ਕਿਤੇ ਕਰ ਲੂ ਫਰਕ।
ਕੋਈ ਕੁਛ ਨਹੀਂ ਕਹਿੰਦਾ, ਮੇਰੇ
ਕਿਤੇ ਉਹ ਕਹੇ ਤੁਹਾਨੂੰ,
ਹਾਂ, ਕਿਤੇ ਅਲੱਗ ਕਹਾਂ ਚਕਾਤੇ
ਟੈਨਸ਼ਨ ਨਾ ਲਓ।
ਮੈਂ ਉਹਨਾਂ ਨੂੰ ਤੱਕ ਫੋਨ ਕਰਕੇ ਪੁੱਛ
ਹਨਾ।
ਨਹੀਂ, ਉਹ ਕੁਛ ਨਹੀਂ ਕਹਿੰਦੇ ਹੈਗੇ।
ਲੈਣੇ।
ਮੈਂ ਗੱਲ ਤਾਂ ਇਹ ਵੀ ਸਿਆਣੀ ਆ, ਤਾਂ ਠੀਕ ਹੈ ਭਾਈ।
ਹਾਂ ਇਹ ਕਹਿੰਦੇ ਪੁੱਛ ਲੈਂਦੇ ਭਾਈ।
ਚੱਲ ਇਹ ਗੱਲ ਤਾਂ ਦੇਖ ਸਿਆਣੀ ਹੋ ਗਈ, ਇਹ ਵੀ ਕੰਮ ਠੀਕ ਹੈ।
ਚੱਲ ਭਾਈ,
ਮਾੜਾ ਆਪਾਂ ਦੇਖ ਲਾਂਗੇ ਕਿ ਪੇਟੀ ਦਾ ਮਾੜਾ ਰੰਗ ਰੁੰਗ ਲੈ ਜਾਂਦਾ ਹੁੰਦਾ।
ਚਾਰ ਮਹੀਨੇ ਹੋਏ ਵਿਆਹ ਨੂੰ ਹੋਣੇ, ਕੀ ਹੋਇਆ ਪੇਟੀ ਦੇ?
ਉਹ ਚੱਲ ਦੇਖ ਲਾਂਗੇ ਆਪਾਂ, ਰੰਗ ਚੈੱਕ ਤਾਂ ਕਰ ਲਾਂਗੇ, ਕੋਈ ਲਾਉਂਦੇ ਤਰਦੇ ਰੰਗ ਲੈ ਜਾਂਦਾ ਹੁੰਦਾ, ਰੰਗ ਮਰਾ ਦਾਂਗੇ ਆਪਾਂ, ਰੰਗ ਮਰਾ ਦਾਂਗੇ, ਆਪਣਾ ਕੰਮ ਟੈਨਸ਼ਨ ਹੋਊ।
ਕੁਛ ਨਹੀਂ ਹੋਇਆ, ਪੇਟੀ ਨਵੀਂ ਪਈ ਹੈ ਜਮਾ। ਚੱਲ ਇੱਕ ਵਾਰ ਦੇਖ ਲਿਓ, ਦੇਖਣ ਦੇਖ ਲਿਓ, ਪਰ ਪੇਟੀ ਜਮਾ ਨਵੀਂ ਹੈਗੀ।
ਨਵੀਂ ਤਾਂ ਹੈਗੀ, ਹੁਣ ਚਾਰ ਤਾਂ ਮਹੀਨੇ ਵਿਆਹ ਨੂੰ ਆਪਣਾ ਵਰਤੀ ਪੇਟੀ ਕੀ ਕਰਨਾ ਹੁੰਦਾ ਹੈ, ਪੇਟੀ ਤਾਂ ਉੱਥੇ ਹੀ ਪਈ ਰਹਿੰਦੀ ਹੈ। ਇਹ ਤਾਂ ਗੱਲ ਚਲੋ ਵਧੀਆ ਹੋ ਗਈ, ਦੇਖ ਇਹ ਵੀ ਫਾਇਦਾ ਹੋ ਗਿਆ ਆਪਣਾ।
ਹਾਂ ਚੱਲ ਇਹ ਵੀ ਕੰਮ ਨਿਬੜਿਆ।
ਲੈ ਬਿਸਤਰਾ ਕੰਮ ਤਾਂ ਆਪਣਾ ਹੋ ਗਿਆ ਮਾਤਾ, ਹੁਣ ਰਿਹਾ ਕੰਮ ਇਕੱਲਾ ਗਹਿਣੇ ਵਾਲਾ ਭਾਈ।
ਉਹ ਵੀ ਹੋ ਗਿਆ।
ਉਹ ਕਿਵੇਂ ਹੋ ਗਿਆ?
ਲੈ ਤੁਸੀਂ ਮੇਰੇ ਵਿਆਹ ਵੇਲੇ ਮੈਨੂੰ ਅੱਠ ਤੋਲਿਆਂ ਦਾ ਰਾਣੀ ਹਾਰ ਪਾਇਆ ਸੀ ਨਾ, ਉਹਨੂੰ ਬਸ ਨਿਆਰ ਦੀ ਆ ਕੇ ਬਣਾ ਕੇ ਨਾਲ ਤਾਂ ਆਪਾਂ ਕਿੰਨਾ ਸੈੱਟ ਕਰਾ ਦਾਂਗੇ।
ਹਾਂ, ਉਹ ਮਰੀ ਜਾਂਦੇ ਯਾਰ ਤੂੰ ਐਂ ਕਿਵੇਂ?
ਐ ਕਿਵੇਂ ਉਹ ਮਰੀ ਨੇ ਹੋਗੇ, ਸਾਰਨਾ ਵੀ ਹੈਗੀ ਆ ਹੁਣ। ਨਾਲੇ ਆਪਾਂ ਕਿੰਨਾ ਸੈੱਟ ਪਾ ਦਾਂਗੇ, ਨਾਲੇ ਪਰੌਣੇ ਦਾ ਆਪਾਂ ਚੈਨੀ ਕਰਾ ਦਾਂਗੇ।
ਹਾਂ ਹੂੰ
ਜੇ ਵਿੱਚ ਥੋੜੇ ਬਚੇ ਤਾਂ ਮੇਰੇ ਟੌਪਸ ਕਰਾ ਦਿਓ ਕੰਨਾਂ ਨੂੰ ਪਾਉਣ ਨੂੰ।
ਨਾ ਨਾ ਭਾਬੀ, ਮੈਂ ਲੈ ਕੇ ਜਾਂਦੀ, ਤੂੰ ਤਾਂ ਸਾਰੀਆਂ ਚੀਜ਼ਾਂ ਮੈਨੂੰ ਦੇਈ ਜਾਂਦੀ ਆ।
ਐ ਕੀ ਹੁੰਦਾ ਹੁੰਦਾ ਹੈ?
ਲੈ ਹੁੰਦਾ ਕਿਉਂ ਨਹੀਂ?
ਐਂ ਤਾਂ ਨਹੀਂ ਭਾਈ ਲੋਟ ਆਉਂਦਾ ਬੇਬੇ,
ਘਰੇ ਸਭ ਸਭ ਘਰੇ ਬਣ ਜੂ, ਵਧੀਆ ਹੈਗਾ।
ਉਹ ਬਣ ਤਾਂ ਜਾਊ, ਬੁਰਾ ਲੱਗਦਾ ਯਾਰ।
ਨਾਲੇ ਆਪਾਂ।
ਉਹ ਤਾਂ ਭਾਈ ਮੇਰੀ ਗੱਲ ਸੁਣ ਤੂੰ, ਉਹ ਤਾਂ ਮੈਂ ਤੇਰੀ ਸੱਸ ਨੂੰ ਪਾਇਆ ਸੀਗਾ, ਹੈਂ, ਪਹਿਲਾਂ ਤਾਂ ਉਹ ਮੇਰਾ ਸੀ, ਫਿਰ ਮੈਂ ਤੇਰੀ ਸੱਸ ਨੂੰ ਪਾਇਆ ਸੀ ਗਾਹਾਂ ਭਾਈ, ਫੇਰ ਹੁਣ ਕੀਮਤੀ ਚੀਜ਼ ਆ ਉਹ ਪੁਰਾਣੀ, ਉਹ ਚੀਜ਼ ਐ ਨਾ ਉਹਨੂੰ ਗਮਾ, ਗਾਹਾਂ ਤੂੰ ਆਪਦੀ ਨੂੰਹ ਨੂੰ ਪਾ ਦੀ ਤੂੰ।
ਚੱਲ ਕੋਈ ਨਾ ਬੇਬੇ, ਜਦ ਠੀਕ ਹੋ ਗਿਆ ਦੁਬਾਰਾ ਫੇਰ ਕਰਾ ਦਿਓ ਮੈਨੂੰ।
ਨਹੀਂ ਪੁੱਤ, ਇਹ ਨਹੀਂ ਲੋਟ ਆਉਂਦਾ, ਤੂੰ ਸਾਂਭ ਕੇ ਰੱਖ ਲੈ।
ਕੁਛ ਨਹੀਂ ਹੁੰਦਾ, ਹੁਣ ਆਪਣਾ ਰੰਗ ਸਰ ਜੂਗਾ, ਫਿਰ ਦੀ ਫਿਰ ਦੇਖ ਲਾਂਗੇ।
ਫੇਰ ਕਦੋਂ ਕਾਹਨੂੰ ਪੁੱਤ, ਪੁਰਾਣੀ ਚੀਜ਼ ਹੈ, ਫੇਰ ਨਹੀਂ ਦੁਬਾਰੇ ਇਹੀ ਜਿਹੀ ਬਣਦੀ।
ਆਪਣਾ ਖਰਚਾ ਵਾਲਾ ਆ ਜਾਊ ਮਾੜੇ ਮਾੜੇ ਨਾਲ ਤਾਂ ਕਹਿਣੀ ਆ ਮੈਂ ਤਾਂ।
ਕੋਈ ਨਾ, ਕੁਛ ਨਹੀਂ ਹੁੰਦਾ ਹੈ।
ਚੱਲ ਬੇਬੇ, ਜੇ ਤੈਨੂੰ ਨਾ ਇੰਨੀ ਪਿਆਰ ਹੈ ਰਾਣੀ ਹਾਰ ਨਾਲ, ਆਪਾਂ ਉਹਨੂੰ ਵੇਚਦੇ ਨਹੀਂ ਹੈਗੇ, ਆਪਾਂ ਉਹਨੂੰ ਗਹਿਣੇ ਧਰ ਦਿੰਦੇ ਹੈਗੇ।
ਮੈਂ ਤਾਂ ਆਪਣੀ ਉਹ ਨਿਸ਼ਾਨੀ ਰਹਿ ਜੂ। ਦੇਖ, ਤੈਂ ਪਾਇਆ, ਠੀਕ ਹੈ, ਗਾਂ ਤੇਰੀ ਨੂੰਹ ਨੇ, ਮੇਰੀ ਮਾਂ ਨੇ ਪਾਇਆ, ਇਹਨੇ ਪਾਇਆ, ਤੇ ਨਾਲੇ ਆਪਾਂ ਨੂੰ ਗਹਿਣੇ ਧਰ ਕੇ ਨਾਲੇ ਆਪਾਂ ਡੰਗਾ ਲੈ ਜੂਗਾ, ਨਾਲੇ ਵਿਕੂਗਾ ਨਹੀਂ ਉਹ। ਆਪਾਂ ਜਦੋਂ ਆਪਣਾ ਸੈੱਟ ਹੋਈ ਫਸਲਵਾੜੀ ਆ ਗਈ, ਫਿਰ ਆਪਾਂ ਨੂੰ ਛੁਡਾ ਲਾਂਗੇ।
ਚਲੋ ਭਾਈ ਤੁਹਾਡੀ ਗੱਲ ਹੈ ਜਿਵੇਂ, ਮੈਨੂੰ ਤਾਂ ਹੁਣ ਕੁਛ ਨਹੀਂ ਹਲੇ ਪਤਾ ਲੱਗ।
ਜਦੋਂ ਆਪਣਾ ਹੱਥ ਲੈ ਕੇ ਉਹਨੂੰ ਆਪਾਂ ਦੁਬਾਰੇ ਕਰਾ ਕੇ ਦੇ ਦਾਂਗੇ। ਹੁਣ ਆ ਕੰਮ ਘੱਟੋ ਘੱਟ ਅੱਠ ਤੋਲੇ ਦੇਖ ਲੈ, ਰੇਟ ਕੀ ਹੋਇਆ ਪਿਆ, ਛੇ ਸੱਤ ਲੱਖ ਰੁਪਏ ਲੱਗੂ ਆਪਣਾ। ਕੇਰਾ ਆਪਣਾ ਡੰਗਾ ਸਾਧਿਓ, ਕਿਤੋਂ ਲੈਣ ਦੀ ਲੋੜ ਨਹੀਂ ਆਪਾਂ ਨੂੰ ਹੈਗੀ। ਪੰਜ ਲੱਖ ਹੁਣ ਤੇਰੇ ਭਤੀਜਿਆਂ ਦੇਤਾ, ਤੈਨੂੰ ਉਹ ਕਹਿੰਦਾ ਸੀਗਾ ਵਿਚੋਲਾ, ਪੰਜ ਸੱਤ ਲੱਖ ਆਪਣਾ ਹੀ ਫਾਇਦਾ, ਆਪਣਾ ਕੰਮ ਜਮਾ ਸੈੱਟ ਹੋ ਜਾਊਗਾ, ਨਾਲੇ ਤਾਂ ਵਿਆਜ ਬਚ ਰਹੂ ਆਪਣਾ। ਇਹਨੂੰ ਆਪਾਂ ਦੁਬਾਰੇ ਕਰਾ ਦਾਂਗੇ, ਕਿਹੜਾ ਕਿਤੇ ਚੱਲੀ ਹੈ।
ਨਾ ਸਾਹਮਣੇ ਪਏ ਨੇ, ਉਹ ਕਿਹੜਾ ਆਪਾਂ ਪਾਉਣੇ ਆ ਕਿ ਵਰਤਦੇ ਆ, ਸਾਹਮਣੇ ਪਏ ਨੇਗੇ ਉਹ।
ਉਹ ਕਿਹੜਾ ਪਾਉਂਦੇ, ਦੋ ਦੋ ਵਾਰੀ ਪਾਇਆ ਹਰ ਨੇ, ਐਂ ਪਏ ਨੇ ਉਹ ਤਾਂ।
ਚਲੋ ਭਾਈ ਉਹ ਤੁਹਾਡੀ ਮਰਜ਼ੀ ਹੈ, ਫਿਰ ਤੁਹਾਡੀ ਰਾਏ ਭਾਈ। ਸਵੇਰ ਨੂੰ ਮੈਂ ਤਾਂ ਕਹਿਣਾ ਦਿਓ ਵੀ ਦਾਦੀ ਨੇ ਸਾਰੀ ਪੋਤੀ ਨੂੰ ਚਕਾਤਾ।
ਹਾਂ ਹਾਂ, ਇਹ ਤਾਂ ਮੈਂ ਇਹਨੂੰ ਵੀ ਕਹਿਣਾ ਬਈ ਤੂੰ ਦੇਖ ਲੈ, ਕੱਲ੍ਹ ਨੂੰ ਸੁਣਾਉਂਦੀ ਫਿਰ ਕਿਤੇ, ਕੱਲ੍ਹ ਨੂੰ ਕਰਨ ਨਾਲੋਂ ਤੂੰ ਤਾਨੇ ਮਾਰੇ।
ਕੁਛ ਨਹੀਂ ਹੁੰਦਾ, ਆਪਣੇ ਸਾਰੇ ਆਪਣੇ ਸਾਰੇ ਹੱਲ ਵਧੀਆ ਹੋ ਗਏ, ਪੇਟੀ ਦਾ ਬਣ ਗਿਆ, ਬਿਸਤਰਾ ਵਧੀਆ ਹੋ ਗਿਆ, ਚੱਲ ਇਹ ਵਧੀਆ ਹੋ ਗਿਆ।
ਹਾਂ, ਇਹ ਵੀ ਕੰਮ ਵਧੀਆ ਹੋ ਗਿਆ ਨਾ।
ਹੁਣ ਕਿਉਂ ਟੈਨਸ਼ਨ ਲੱਤੀ ਹੈ?
ਇਹ ਤੂੰ ਇੰਨੇ ਵਧੀਆ ਮੰਨ, ਇਹਦਾ ਧੰਨਵਾਦ ਕਹੀਏ ਆਪਾਂ ਨੂੰ ਤਾਂ ਚੱਲ ਘਰ ਦੀ ਹੈ, ਕਿਹੜਾ ਬਗਾਨੀ ਹੈ। ਪਰ ਅੱਜ ਕੱਲ੍ਹ ਦੀਆਂ ਪਹਿਲਾਂ ਆਪਦੇ ਗਹਿਣੇ ਸਾਂਭਦੀਆਂ ਨੇ, ਕਹਿੰਦੇ ਮੈਨੂੰ ਫੜਾ, ਮੈਨੂੰ ਫੜਾ। ਇਹਨੇ ਆਪਾਂ ਨੂੰ ਕਹਿ ਤਾਂ ਦਿੱਤਾ ਵਿਚਾਰੀ ਨੇ। ਅੱਜ ਕੱਲ੍ਹ ਕਿਹੜੀ ਕਹਿੰਦੀ ਹੈ?
ਹੂੰ
ਕੱਪੜੇ ਦੇ ਇਹਨੇ ਦੇ ਤੇ, ਬਿਸਤਰੇ ਦੇ ਤੇ, ਠੀਕ ਹੈ, ਗਹਿਣੇ ਪਿੱਛੇ ਹੋ ਗਿਆ।
ਹਾਂ,
ਲੈ ਕਿੰਨਾ ਕੁਛ ਕਰਿਆ। ਹੁਣ ਕੱਲਾ ਲੈ ਗੱਲ ਭੁੱਲੇ ਭਾਂਡਿਆਂ ਦੀ ਗੱਲ ਰਹੀ ਗਈ।
ਉਹ ਵੀ ਹੋ ਗਿਆ।
ਉਹ ਕਿਵੇਂ?
ਲੈ ਭਾਂਡੇ ਬੈੱਡ ਦਾ ਭਰਿਆ ਪਿਆ ਮੇਰਾ, ਆਪਾਂ ਕੀ ਕਰਨਾ ਭਾਂਡੇ ਲੈ ਕੇ?
ਉਹ ਯਾਰ ਹੁਣ ਤੂੰ ਕੀ ਕਹਾਂ ਤੈਨੂੰ ਮੈਂ, ਹਰ ਇੱਕ ਚੀਜ਼ ਤੋਂ ਆਪਦੀ ਆਪਦੀ ਚਕਾਈ ਗਈ ਸਾਰਾ ਕੁਛ।
ਐ ਕਿ ਅੰਦਰ ਪਏ ਨੇ ਭਾਂਡੇ, ਵਾਧੂ ਪਏ ਨੇਗੇ, ਕਰਨਾ ਕੀ ਆਪਾਂ ਨੇ?
ਲੈ ਕਰ ਲੈ ਗੱਲ ਇਹਦਾ। ਉਹ ਭਾਂਡੇ ਦਾ ਆਪਾਂ ਲਿਆਵਾਂਗੇ, ਭਾਂਡੇ ਕਿੰਨੇ
ਉਹੀ ਆਪਣੇ ਆਪਾਂ ਨੇ ਉਹੀ ਪੈਸੇ ਲੈਣੇ ਫਾਲਤੂ ਦੇ, ਇਹ ਭਾਂਡੇ ਆਪਣੇ ਘਰੇ ਬੈੱਡ 'ਚ ਪਏ ਨੇਗੇ, ਆਪਾਂ ਕਰਨਾ ਗਾ।
ਉਹ ਘਰੇ ਉਰੇ ਵੀ ਲੋੜ ਹੈ। ਤੁਸੀਂ ਕਾਹ 'ਚ ਖਾਓਗੇ?
ਉਹ ਭਾਂਡੇ ਵਾਧੂ ਪਏ ਨੇ, ਉਹ ਤਾਂ ਭਾਂਡੇ ਕੋਈ ਵਰਤੇ ਵੀ ਨਹੀਂ ਜਿਹੜੇ ਬੈੱਡ 'ਚ ਪਏ ਨੇ।
ਆਪਾਂ ਬੱਠਲਾਂ 'ਚ ਖਾਵਾਂਗੇ। ਚੱਲ ਭਾਈ ਉਹ ਵੀ ਦੇ ਦੇ। ਠੀਕ ਹੈ ਭਾਈ ਮਾਤਾ।
ਠੀਕ ਹੋ ਭਾਈ, ਤੁਹਾਨੂੰ ਕੁੰਗਲ ਕਰੂਗੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਜੱਕਰੂ ਕਰ ਲਿਆ।
ਸ-
ਤੇਰੀ ਭੈਣ ਹੈ ਭਾਈ, ਜਿਵੇਂ ਮਰਜ਼ੀ ਵਿਆਹ।
ਹਾਂ ਤੇਰੇ ਘਰ ਆਇਆ ਖਰ ਲੱਗਣਾ ਤਾਂ ਆਪਣੀ ਨੇ, ਗੱਲ ਤਾਂ ਸਿਆਣੀ ਵੀ ਹੈ।
ਹਾਂ
ਬਾਕੀ ਭਾਈ ਕਰਨ ਨੂੰ ਪੁੱਛ ਲੈ।
ਭਾਬੀ, ਮੈਂ ਭਾਂਡੇ ਤਾਂ ਹੀ ਲੈ ਕੇ ਆਂਦੀ ਤੇ ਬਿਸਤਰੇ ਦੇ ਤੇ ਉਹੀ ਬਹੁਤ ਆ।
ਕਿਉਂ ਕੁੜੀਏ, ਤੈਨੂੰ ਕੀ ਹੋਇਆ? ਤੂੰ ਹਰੇ ਗੱਲ ਨੂੰ ਮਨਾ ਕਰੀ ਜਾਂਦੀ ਐ।
ਮਨਾ ਕੀ ਭਾਬੀ, ਤੇਰੇ ਵੀ ਸ਼ੌਂਕ ਨੇ, ਤੇਰੀ ਨਿਸ਼ਾਨੀ ਆ ਉਹ।
ਤੈਨੂੰ ਮੇਰੇ ਕੱਪੜੇ ਦੇ ਭਾਂਡੇ ਕਰੰਟ ਮਾਰਦੇ ਨੇਗੇ?
ਕਰੰਟ ਨਹੀਂ ਮਾਰਦੇ, ਤੇਰੀ ਵੀ ਨਿਸ਼ਾਨੀ ਆ, ਗਾਹਾਂ ਤੇਰੇ ਪੇ- ਪੇਕਿਆਂ ਨੇ ਦਿੱਤਾ।
ਮੇਰੇ ਘਰ ਦੇ ਹੀ ਲੱਗਣੇ ਤੇ ਉਹ ਲੈ ਕੇ ਤਾਂ ਪੈਸੇ ਮੇਰੇ ਲੱਗਣੇ ਨੇਗੇ। ਆ ਭਾਂਡੇ ਤਾਂ ਵੀ ਤਾਂ ਵੀ ਘਰੋਂ ਘਰ ਸਰਜੂ ਵਧੀਆ।
ਉਹ ਤਾਂ ਠੀਕ ਆ, ਉਹ ਤਾਂ ਠੀਕ ਆ, ਘਰ ਤਾਂ ਤੇਰੀ ਆ।
ਫਿਰ
ਚੱਲ ਆਪਣੇ ਵਧੀਆ ਸਰ ਗਿਆ ਦੇਗਾ, ਆਪਣਾ ਸਾਰਾ ਕੰਮ ਹੋ ਜਾਊਗਾ, ਕਿਤੋਂ ਫੜਨ ਦੀ ਲੋੜ ਨਹੀਂ।
ਚੱਲ ਕੋਈ ਨਾ, ਇੱਕ ਤੇਰਾ ਵਿਆਹ ਕਰਦੀ ਏ, ਉਦੋਂ ਬਾਅਦ ਸਭ ਮੈਂ ਵਾਪਸ ਲੈ ਲੂੰਗੀ, ਫਿਰ ਤੈਨੂੰ ਕਿਹਨੇ ਪੁੱਛਣਾਗਾ?
ਆਏ ਕਿਵੇਂ? ਇਹ ਕੀ ਗੱਲ ਬਣੀ ਭਾਬੀ? ਨਾ ਤਾਂ ਦੇਵੇਂਗੀ ਨਾ ਖੋਵੇਂਗੀ।
ਬਸ ਐਵੇਂ ਹੀ ਐ, ਬਸ ਕੋਈ ਨਾ, ਇੱਕ ਦਿਨ ਤੋਰਦੀ ਏ,
ਗੱਲ ਬਾਤ ਠੀਕ ਹੈ, ਕਿਹੜਾ ਵਿਆਹ ਤੇਰਾ ਵਿਆਹ ਕਰ ਦਾਂਗੇ, ਫਿਰ ਤਾਂ ਕੀ ਕਰਨਾ, ਫਿਰ ਤੈਨੂੰ ਕਿਹੜਾ ਪੁੱਛੂ?
ਬਾਅਦ ਚ ਤਾਂ ਕਰਨਾਗਾ।
ਜਿਵੇਂ ਉਹ ਠੀਕ ਹੈ ਬਸ।
ਹੂੰ
ਚਲੋ ਵੀ ਲੈ, ਇਹ ਕੰਮ ਆਪਣਾ ਸਾਰਾ ਹੋ ਗਿਆ ਹੱਲ, ਠੀਕ ਹੈ।
ਚਲੋ।
ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਸਾਰਾ ਕੰਮ ਆਪਣਾ ਹੋ ਗਿਆ ਓਕੇ।
ਹੂੰ
ਜਿਹੜਾ ਤੁਹਾਡਾ ਤਿਆਰੀ ਵਾਰੀ ਆ ਉਹ ਤੁਸੀਂ ਕਰ ਲਓ, ਬਾਕੀ ਓਕੇ।
ਬਸ ਉਹ ਵੀ ਹੋ ਗਈ ਬਸ ਕੰਮ।
ਚੰਗਾ ਭਾਬੀ, ਮੈਂ ਤਾਂ ਜਾਂਦੀ ਹਾਂ, ਤੁਸੀਂ ਕਰ ਦੋ ਆਪਣੀ ਰਾਏ।
ਚਲ ਕੋਈ ਨਾ, ਫਿਰ ਮੈਂ ਵੀ ਚਾਹ ਲੈ ਕੇ ਆਉਣੀ ਆ ਬਣਾ ਕੇ।
ਹਾਂ, ਚਾਹ ਬਣਾ ਯਾਰ, ਸਿਰ ਜਿਹਾ ਦੁਖੀ ਜਾਂਦਾ ਨਾਲ। ਲੈ ਭਾਈ ਬੇਬੇ, ਤੇਰੀ ਬੋਤ ਨੂੰ ਦੇ ਲੈ, ਕਿੰਨੀ ਚੰਗੀ ਹੈ। ਅੱਜ ਕੱਲ੍ਹ ਦੇ ਨਹੀਂ ਕਿਹੜਾ ਕਰਦੀਆਂ ਨੇ ਭਾਈ।
ਹੋਰ ਸਿਆਣੀ ਆਪਦੇ ਫਿਰ ਘਰ ਬਚਾ ਗਈ ਭਾਈ।
ਘਰ ਬਚਾ ਗਿਆ ਨਹੀਂ ਇਹਨਾਂ ਦੇ, ਇਹਦਾ ਹੀ ਘਰ ਹੈ ਭਾਈ ਹੈਂ।
ਹਾਂ ਹਾਂ
ਹੁਣ ਤੂੰ ਤਾਂ ਪਤਾ ਕਿੰਨਾ ਚਿਰ ਹੈ, ਉਹ ਕੁੜੀ ਆਪਦੇ ਘਰੇ ਵਗ ਜੂਗੀ।
ਹਾਂ, ਇਸੇ ਦੀ ਹੈ।
ਇਹਦਾ ਹੀ ਘਰ ਹੈ, ਇਹਦੀ ਬਣੂ, ਇਹਦੀ ਜਾਊਗਾ ਹਨਾ। ਚੱਲ ਤੇ ਊਂ ਚੱਲ ਫਾਇਦਾ ਹੋ ਗਿਆ ਆਪਣਾ।
ਹਾਂ
ਹੁਣ ਨਾ ਨਾ ਕਰ ਦਸ ਲੱਖ ਫੜਨਾ ਪੈਂਦਾ, ਦਸ ਲੱਖ ਦਾ ਵਿਆਜ ਲਾ ਲਾ ਤੂੰ ਕਿੱਥੇ ਜਾਂਦਾ, ਉਹ ਤਾਂ ਬਚ ਗਿਆ।
ਹਾਂ, ਫੜਨਾ ਪੈਂਦਾ। ਹੋਰ।
ਚਲੋ ਕੋਈ ਨਾ, ਜਿਹੜੀ ਚੀਜ਼ ਇਹਨੂੰ ਆਪਾਂ ਦੁਬਾਰੇ ਕਰਾ ਦਾਂਗੇ, ਉਹ ਤਾਂ ਆਪਣੇ ਘਰ ਦੀ ਘਰ ਦੀ ਗੱਲ ਹੈ।
ਹਾਂ, ਨਾ ਕਰਾ ਦੀ ਭਾਈ, ਇਹ ਕਹਿੰਦੇ ਮੈਂ ਮੈਂ ਜੇ ਅੱਖਾਂ ਵਿੱਚ ਗਈ ਤਾਂ ਵੀ ਭਾਈ ਇਹਦੀ ਕਰਾ ਦੀ।
ਨਾ ਕਰਾ ਦਾਂਗੇ ਉਹ ਤਾਂ ਕੋਈ। ਹਾਂ, ਨਾ ਨਾ, ਉਹ ਤਾਂ ਕਰਾਵਾਂਗੇ, ਦੇਖ ਇਹਦੇ ਹੀ ਹੈ ਦੇਖਾ ਨਾ।
ਇਹ ਕਹਿੰਦੇ ਇਹਦੇ ਕਰਾ, ਜਦੋਂ ਤੇਰਾ ਹੱਥ ਲੋਟ ਹੋ ਗਿਆ ਇਹਨੂੰ ਸਾਰਾ ਭਾਈ ਕਰਾ ਦੇ।
ਫਿਰ ਤੇਰਾ ਕਿਹੜਾ ਹੁਣ ਤੁਰਤ ਕੰਮ ਸਰ ਗਿਆ ਆਪਣਾ ਹੈਂ। ਹਾਂ, ਉਦੋਂ ਕਰਾ ਦਾਂਗੇ। ਹਾਂ, ਚਲੋ ਵਧੀਆ ਹੋ ਗਿਆ। ਚੱਲ ਫਿਰ ਮੈਂ ਦੇਖ ਲਾਂ ਹੋਰ ਤੇਰੇ ਮੇਰੇ ਕਰਦਾ, ਤੂੰ ਬਈ ਕਰਦਾ ਜਿਹੜਾ ਕੰਮ ਕਰ ਉਹ ਕਰਾ ਲੈ ਮਾੜਾ ਮੋਟਾ ਕਹਿ ਕੇ, ਤੂੰ ਬਾਅਦ ਕਹਿ ਪੂਏ ਕਰਾ ਲਈ ਹਨਾ।
ਚੱਲ ਠੀਕ ਹੈ ਭਾਈ, ਚੰਗਾ, ਮੈਂ ਤੈਨੂੰ ਕਹਿ ਕੇ, ਠੀਕ ਹੈ, ਕਹਿ ਕੇ ਕਰਾਉਂਗੀ ਮੈਂ, ਇੱਥੋਂ ਤਾਂ ਕਿੱਥੇ ਬਣਦਾ ਹੈ।
ਹਾਂ, ਹੋਰ ਚੱਲ।
ਠੀਕ।
ਹਾਂਜੀ ਦੋਸਤੋ, ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਇਆ, ਨੂੰਹ ਦਾ ਦਾਜ ਧੀ ਨੂੰ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।